wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਉਸ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਟਿਆਲਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ 8 ਕਰੋੜ 55 ਲੱਖ ਦੀ ਲਾਗਤ ਨਾਲ ਬਣੇ ਹੋਏ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਸੀਐਮ ਭਗਵੰਤ ਸਿੰਘ ਮਾਨ ਜ਼ਿਲ੍ਹਾ ਪਟਿਆਲਾ ਦੇ ਦੁਧਨਸਾਦਾ ਵਿਖੇ 8 ਕਰੋੜ 55 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਕੇ ਲੋਕ ਸਮਰਪਿਤ ਕੀਤਾ ਗਿਆ। ਇਲਾਕੇ ਸਮੇਤ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਹੁਣ ਸਰਕਾਰੀ ਸੇਵਾਵਾਂ ਇੱਕੋ ਛੱਤ ਥੱਲੇ ਮਿਲਿਆ ਕਰਨਗੀਆਂ ਤੇ ਲੋਕਾਂ ਦੀ ਖੱਜਲ ਖੁਆਰੀ ਵੀ ਖਤਮ ਹੋ ਜਾਵੇਗੀ। ਦੱਸ ਦਿੰਦੇ ਹਾਂ ਕਿ ਸੀਐਮ ਮਾਨ ਦੇ ਵੱਲੋਂ ਲੋਕਾਂ ਨੂੰ ਵੀ ਸੰਬੋਧਨ ਕੀਤਾ ਗਿਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਤੇ ਆਓ ਸੁਣਦੇ ਹਾਂ।
ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ। ਭਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ। ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ। ਇਹ ਤਾਂ ਦੇਖੋ, ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ। ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ। ਸਾਡੀ ਨੀਅਤ 'ਚ ਖੋਟ ਨਹੀਂ ਹੈਗਾ, ਅਸੀਂ Punjab ਪੱਖੀ ਹਾਂ, ਸਾਡੇ ਦਿਲ 'ਚ Punjab ਧੜਕਦਾ। ਅਸੀਂ ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਪਾਉਣਾ ਤਾਂ Punjab ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਅਸੀਂ। ਤੁਸੀਂ ਤਾਂ ਮੈਨੂੰ ਬਹੁਤ ਪਹਿਲਾਂ ਹੀ ਪਿਆਰ ਦਿੱਤਾ ਸੀ। 17.5 ਸਾਲ ਦਾ ਸੀ ਜਦੋਂ ਤੁਸੀਂ ਮੈਨੂੰ ਮਸ਼ਹੂਰ ਕਰਤਾ ਸੀ ਪੂਰੀ ਦੁਨੀਆ 'ਚ। ਆ ਤੁਹਾਡੇ ਇਲਾਕੇ 'ਚ ਵੀ ਇੱਕ ਵਾਰੀ ਨੈਣਾ ਕੌਤ ਵੀ ਆਇਆ ਸੀ ਮੈਂ ਬਹੁਤ ਸਾਲ ਪਹਿਲਾਂ। ਆਏ ਹੋਣੇ ਮੇਰੇ ਖਿਆਲ ਨੈਣਾ ਕੌਤ ਵਾਲੇ ਵੀ ਦੋ ਚਾਰ, ਬਹੁਤ ਸਾਲ, ਤੁਸੀਂ ਤਾਂ ਛੋਟੇ ਹੁੰਦੇ ਹੋਵੋਗੇ ਉਦੋਂ ਨੈਣਾ ਕੌਤ ਪ੍ਰੋਗਰਾਮ ਕੀਤਾ ਸੀ, ਮੈਨੂੰ ਪਤਾ। ਸੋ ਵੀਰੋ, ਰੱਬ ਦੇ ਰੰਗ ਨੇ, ਕੁਦਰਤ ਹੈ, ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਕਿੱਥੇ ਮਿਲ ਜੇ। ਸੋਚਿਆ ਨਹੀਂ ਸੀ ਪਰ ਪਬਲਿਕ ਨੇ ਸੋਚ ਰੱਖਿਆ ਸੀਗਾ, ਔਰ ਪਬਲਿਕ 'ਚ ਹੀ ਪਰਮਾਤਮਾ ਵਸਦਾ ਹੈ। ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ, ਜਿਹੜੇ ਆਪਣੇ ਆਪ ਨੂੰ ਧੁਰੰਧਰ ਕਹਾਉਂਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ, ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ।
ਤਾਂ ਹੀ ਤਾਂ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਅਕਾਲੀ, ਤੜਕੇ ਹੀ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕਿਉਂਕਿ ਉਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ? ਇਹ ਕੁਰਸੀਆਂ ਤੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਉਹਨਾਂ ਨੂੰ, ਹੋਰ ਕੋਈ ਦੁੱਖ ਨਹੀਂ ਉਹਨਾਂ ਨੂੰ। ਗਰੀਬਾਂ ਦੇ ਪੈਸੇ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ। ਅਸੀਂ ਭਰੇ ਪੈਸੇ ਉਹ, ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ, ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ। ਉਹਦੇ ਕਰਕੇ ਬੱਚੇ ਹੀ ਪੜ੍ਹਨੋਂ ਹਟ ਗਏ ਕਾਲਜਾਂ 'ਚ, ਕਿਉਂਕਿ ਆਰਥਿਕ ਹਾਲਤ ਠੀਕ ਨਹੀਂ, ਫੀਸਾਂ ਭਰੀਆਂ ਨਹੀਂ ਜਾਂਦੀਆਂ। ਗੌਰਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲਈਆਂ। ਧਰਮ 'ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ। ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲੁਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ। ਪ੍ਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ। ਬਹੁਤ ਲੁੱਟਿਆ ਇਹਨਾਂ ਨੇ ਆਪਾਂ ਨੂੰ, ਬਹੁਤ ਲੁੱਟਿਆ। ਨਹੀਂ ਸਾਨੂੰ ਕੀ ਲੋੜ ਸੀ ਜੀ, ਬੜੇ ਮਸ਼ਹੂਰ ਕਲਾਕਾਰ ਸੀ, ਬੜੇ ਵਧੀਆ ਪੈਸੇ ਕਮਾਉਂਦੇ ਸੀ। ਬੰਬੇ ਵਾਲੇ ਅੱਜ ਵੀ ਹਾਕਾਂ ਮਾਰਦੇ ਮੈਨੂੰ ਤਾਂ, ਆਵਾਜ਼ਾਂ ਮਾਰਦੇ, ਕਹਿੰਦੇ ਆ ਜਾ ਯਾਰ, ਕਿੱਧਰ ਟੋਬਿਆਂ ਦੇ ਮੌਕੇ ਦੇਖਦਾ ਫਿਰਦਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ, ਹੁਣ ਤਾਂ ਫਿਰ ਉੱਥੇ ਹੀ ਰਹਾਂਗੇ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ, ਹੁਣ ਲੜੀ ਜਾਂਦੇ ਆ।
ਤੇ ਉਧਰ ਹੀ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਤੇ ਤਰੁਣਪ੍ਰੀਤ ਸਿੰਘ ਸੋਂਦ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਮੁਕੱਦਮੇ ਦਰਜ ਹੋਏ ਨੇ, ਸਭ ਤੋਂ ਪਹਿਲਾਂ ਆਪਾਂ ਉਹਦੀ ਚਰਚਾ ਕਰਾਂਗੇ। ਹੁਣ ਤੱਕ 9580 ਮੁਕੱਦਮੇ ਜਿਹੜੇ ਉਹ ਡਰੱਗ ਪੈਡਲਰਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ Punjab ਸਰਕਾਰ ਨੇ 1/3/2025 ਤੋਂ ਲੈ ਕੇ ਹੁਣ ਤੱਕ ਦਰਜ ਕੀਤੇ ਨੇਗੇ, ਔਰ ਜਿਹਦੇ ਵਿੱਚ 16,348 16,348 ਲੋਕਾਂ ਨੂੰ ਫੜਿਆ ਗਿਆ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਜੇਲ੍ਹ ਦੇ ਅੰਦਰ ਭੇਜਿਆ ਗਿਆ। ਔਰ ਇਹਦੇ ਵਿੱਚੋਂ ਲਗਭਗ 118 ਉਹ ਸਮਗਲਰ, ਉਹ ਤਸਕਰ ਜਿਨ੍ਹਾਂ ਨੇ ਨਸ਼ਾ ਵੇਚ ਕੇ, ਡਰੱਗ ਵੇਚ ਕੇ, ਭੋਲੇ ਭਾਲੇ ਲੋਕਾਂ ਨੂੰ ਸ਼ਿਕਾਰ ਬਣਾ ਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, 118 ਜਿਹੜੀਆਂ ਉਹਨਾਂ ਦੇ ਘਰ ਜਾਂ ਉਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਨੇ ਉਹ ਤਹਿਸ ਨਹਿਸ ਕੀਤੀਆਂ ਗਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਲਗਭਗ 102 gangster smuggler, smuggler cum gangster ਜਿਹੜੇ ਪੁਲਿਸ ਨਾਲ ਭਿੜੇ, ਪੁਲਿਸ ਨਾਲ ਜਿਹਨਾਂ ਨੇ ਮੁਕਾਬਲਾ ਕੀਤਾ, 102 ਉਹਨਾਂ ਦਾ ਵੀ ਨੰਬਰ ਆ ਜਿਨ੍ਹਾਂ ਨੂੰ ਫੜਿਆ ਗਿਆ, ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ। ਔਰ ਜੇ ਮੈਂ ਗੱਲ ਕਰਾਂ ਹੈਰੋਇਨ ਦੀ, 622 ਕਿਲੋ ਜਿਹੜੀ ਆ ਉਹ ਹੁਣ ਤੱਕ ਹੈਰੋਇਨ ਬਰਾਮਦ ਹੋਈ ਹੈਗੀ। ਇਸੇ ਤਰੀਕੇ ਜੇ ਗੱਲ ਕਰੀਏ ਡਰੱਗ ਮਨੀ ਦੀ, 11 ਕਰੋੜ ਤੋਂ ਉੱਪਰ ਦੀ ਜਿਹੜੀ ਆ ਡਰੱਗ ਮਨੀ ਹੁਣ ਤੱਕ ਰਿਕਵਰ ਹੋ ਚੁੱਕੀ ਆ। ਔਰ ਸਮੈਕ ਦੇ ਹੋਰ ਬਹੁਤ ਸਾਰੇ ਪ੍ਰੀਵੈਂਟਿਵ ਐਕਸ਼ਨ ਜਿਨ੍ਹਾਂ ਦੇ ਖਿਲਾਫ ਲਿਆ ਗਿਆ, 27 ਪਰਸਨ ਉਹ ਵੀ ਨੇ ਹੁਣ ਤੱਕ ਜਿਨ੍ਹਾਂ ਨੂੰ ਅਸੀਂ ਜਿਹੜਾ ਫੜਿਆ ਗਿਆ, ਜਿਹਨਾਂ ਨੂੰ ਪ੍ਰੀਵੈਂਟ ਕੀਤਾ ਗਿਆ ਤਾਂ ਕਿ ਉਹ ਅੱਗੇ ਕੋਈ ਕੰਮ ਨਾ ਕਰ ਸਕਣ। ਸੋ ਇਹ ਤਾਂ ਸਾਡਾ ਪੁਰਾਣਾ ਡਾਟਾ ਸੀਗਾ, ਪਰ ਲੇਕਿਨ ਅੱਜ ਜਿਹੜੀ ਇੰਪੋਰਟੈਂਟ ਮੀਟਿੰਗ ਨਿਕਲੀ, ਜਿਹਦੇ ਅੰਦਰ ਸਬ ਕਮੇਟੀ ਨੇ ਅਹਿਮ ਫੈਸਲੇ ਲਏ ਕਿ 200 ਸਾਈਕੋਲੋਜਿਸਟ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ, ਸਾਈਕੋਲੋਜਿਸਟ ਭਰਤੀ ਕੀਤੇ ਜਾਣਗੇ, ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ, ਜਿਹੜਾ ਮਰੀਜ਼ ਆ, ਜਿਹੜਾ ਡਰੱਗ ਐਡਿਕਟ ਹੈਗਾ, ਉਹ ਇੱਕ ਪੇਸ਼ੈਂਟ ਆ, ਉਹ ਇੱਕ ਬਿਮਾਰ ਵਿਅਕਤੀ ਆ। ਉਹਨੂੰ ਟਰੀਟ ਕਰਨਾ, ਉਹਨੂੰ ਮੈਡੀਸਨ ਦੇਣਾ, ਉਹਦੀ ਕਾਉਂਸਲਿੰਗ ਕਰਨੀ ਅਤੀ ਜ਼ਰੂਰੀ ਆ। ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ। ਸੋ 200 ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ, ਪਰ ਇਹ ਟੈਂਪਰੇਰੀ ਬੇਸ ਤੇ ਭਰਤੀ ਕਰਨਾਗਾ। ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ, 200 ਜਿਹੜਾ 6 ਮਹੀਨਿਆਂ ਨੂੰ ਅਸੀਂ ਇਹਨਾਂ ਦੀ ਅਲਾਉ ਕੀਤਾ, ਬਟ ਵਿਦਇਨ 6 ਮੰਥ, ਇਹ ਜਿਹੜਾ 6 ਮੰਥ ਲਈ ਟੈਂਪਰੇਰੀ ਭਰਤੀ ਕਰਾਂਗੇ, ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ, ਉਹ ਇਹਨਾਂ 6 ਮਹੀਨਿਆਂ 'ਚ 200 ਦੀ ਪੂਰੀ ਹੋਊਗੀ। ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ, ਹੁਣ ਸਖਤ ਜ਼ਰੂਰਤ ਆ, ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਇਨ 6 ਮੰਥ ਪੂਰੀ ਹੋਊਗੀ। ਇਸ ਤੋਂ ਬਿਨਾਂ 1000 ਜਿਹੜਾ ਬੈੱਡ ਆ, ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾ ਗਾ।
ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ, ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ, ਤਾਂ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ, ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹ 'ਚ ਹੋਈ ਆ।
Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ। Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਅਧਿਆਪਕਾਂ ਦੀ ਸਿਖਲਾਈ ਤੇ ਜ਼ੋਰ ਦਿੰਦਿਆਂ ਕਿਹਾ ਕਿ ਸਿੱਖਿਆ ਸਮਾਜ ਦੀ ਮੁੱਢਲੀ ਜ਼ਰੂਰਤ ਹੈ ਅਤੇ ਅਧਿਆਪਕ ਇਸ ਪ੍ਰਣਾਲੀ ਦੇ ਕੇਂਦਰ ਵਿੱਚ ਹਨ। ਉਹਨਾਂ ਕਿਹਾ ਕਿ ਅਧਿਆਪਕਾਂ ਨੂੰ ਉੱਚ ਅਤੇ ਪੇਸ਼ੇਵਰ ਸਿੱਖਿਆ ਪ੍ਰਦਾਨ ਕਰਕੇ ਵਿਦਿਆਰਥੀ, ਜੋ ਕਿ ਦੇਸ਼ ਦਾ ਭਵਿੱਖ ਹਨ, ਉਹਨਾਂ ਨੂੰ ਹੋਰ ਸਮਰੱਥ ਬਣਾਉਣਾ ਚਾਹੀਦਾ ਹੈ। ਇੱਥੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿਖੇ Punjab ਭਰ ਦੀਆਂ ਯੂਨੀਵਰਸਿਟੀਆਂ, ਸੰਸਥਾਵਾਂ ਤੇ ਵਾਈਸ ਚਾਂਸਲਰਾਂ ਨੇ ਅਤੇ ਡਾਇਰੈਕਟਰਾਂ ਨਾਲ ਮਹੱਤਵਪੂਰਨ ਸੰਮੇਲਨ ਦੌਰਾਨ ਰਾਜਪਾਲ ਕਟਾਰੀਆ ਨੇ ਕਿਹਾ ਕਿ ਸਕੂਲ ਪੱਧਰ ਤੇ ਦਿੱਤੀ ਜਾਣ ਵਾਲੀ ਸਿੱਖਿਆ ਵਿਦਿਆਰਥੀ ਦੀ ਜ਼ਿੰਦਗੀ ਦੀ ਨੀਂਹ ਬਣਾਉਂਦੀ ਹੈ। ਵਿਦਿਆਰਥੀ ਜੋ ਇਸ ਉਮਰ ਦੌਰਾਨ ਸਿੱਖਦੇ ਹਨ, ਉਹ ਜ਼ਿੰਦਗੀ ਭਰ ਉਹਨਾਂ ਦੇ ਨਾਲ ਰਹਿੰਦਾ ਹੈ। ਇਸ ਦੇ ਲਈ ਦੇਸ਼ ਦੇ ਭਵਿੱਖ ਦੇ ਨਿਰਮਾਣ ਦੇ ਲਈ ਅਧਿਆਪਕਾਂ ਦੀ ਤਿਆਰੀ ਅਤੇ ਉਹਨਾਂ ਦੀ ਪੇਸ਼ੇਵਰ ਟ੍ਰੇਨਿੰਗ ਬਹੁਤ ਅਹਿਮ ਹੋ ਜਾਂਦੀ ਹੈ। ਇਸ ਮੌਕੇ ਰਾਜ ਸਭਾ ਮੈਂਬਰ ਅਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਫਾਊਂਡਰ ਚਾਂਸਲਰ ਡਾਕਟਰ ਅਸ਼ੋਕ ਕੁਮਾਰ ਮਿੱਤਲ ਵੀ ਮੌਜੂਦ ਸਨ। ਇਸ ਸੰਮੇਲਨ ਵਿੱਚ ਭਾਰਤ ਸਰਕਾਰ ਦੇ ਵੱਲੋਂ ਨਵੀਂ ਸਿੱਖਿਆ ਨੀਤੀ 2020 ਤੇ ਚਰਚਾ ਕੀਤੀ ਗਈ। ਇਸ ਦੇ ਤਹਿਤ ਇੰਟੀਗ੍ਰੇਟਿਡ ਟੀਚਰ ਐਜੂਕੇਸ਼ਨ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਇਸ ਨੀਤੀ ਤਹਿਤ ਬੀਐਡ, ਜੋ ਕਿ ਪਹਿਲਾਂ ਗ੍ਰੈਜੂਏਸ਼ਨ ਤੋਂ ਬਾਅਦ ਹੁੰਦੀ ਸੀ, ਇਸ ਕੋਰਸ ਨੂੰ 4 ਸਾਲ ਦਾ ਕਰਨ ਦਾ ਤਜਵੀਜ਼ ਹੈ। ਰਾਜਪਾਲ ਨੇ ਕਿਹਾ ਕਿ ਨਵੀਂ ਸਿੱਖਿਆ ਨੀਤੀ ਅਧਿਆਪਕਾਂ ਦੀ ਤਿਆਰੀ ਨੂੰ ਹੋਰ ਵਿਗਿਆਨਕ ਅਤੇ ਵਿਵਸਥਿਤ ਬਣਾਉਣ ਤੇ ਜ਼ੋਰ ਦਿੰਦੀ ਹੈ। ਉਹਨਾਂ ਕਿਹਾ ਕਿ ਸਿੱਖਿਆ ਵਿੱਚ ਗੁਣਵੱਤਾ ਲਿਆਉਣ ਲਈ ਸਿਰਫ ਢਾਂਚਾ ਬਣਾਉਣਾ ਕਾਫੀ ਨਹੀਂ, ਸਗੋਂ ਅਧਿਆਪਕਾਂ ਦੀ ਸਮਰੱਥਾ ਵਿੱਚ ਵੀ ਲਗਾਤਾਰ ਸੁਧਾਰ ਲਿਆਉਣ ਦੀ ਲੋੜ ਹੈ। ਉਹਨਾਂ ਕਿਹਾ ਕਿ Punjab ਸਰਕਾਰ ਵੱਲੋਂ ਵੀ ਇਸ ਨੀਤੀ ਨੂੰ ਲਾਗੂ ਕਰਨ ਦੀ ਦਿਸ਼ਾ ਵਿੱਚ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਸੂਬਿਆਂ ਦੀਆਂ ਕਈ ਯੂਨੀਵਰਸਿਟੀਆਂ ਵੱਲੋਂ ਇਸ ਨਵੇਂ ਕੋਰਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅੱਜ ਦਾ ਸੰਮੇਲਨ ਹੋਰ ਯੂਨੀਵਰਸਿਟੀਆਂ ਨੂੰ ਵੀ ਇਸ ਕੋਰਸ ਦੀ ਸ਼ੁਰੂਆਤ ਦੇ ਲਈ ਪ੍ਰੇਰਿਤ ਕਰੇਗਾ, ਜਿਸ ਦੇ ਨਾਲ Punjab ਦੀ ਸਿੱਖਿਆ ਪ੍ਰਣਾਲੀ ਹੋਰ ਮਜ਼ਬੂਤ ਹੋਵੇਗੀ। ਸਵਾ ਘੰਟੇ ਦੇ ਵਿੱਚ ਹੁਣ ਸਫ਼ਰ ਹੋਵੇਗਾ ਪੂਰਾ। ਦੱਸ ਦਿੰਦੇ ਹਾਂ ਕਿ ਚੰਡੀਗੜ੍ਹ ਹਿਸਾਰ ਵਿਚਾਲੇ ਪਹਿਲੀ ਫਲਾਈਟ ਨੇ ਉਡਾਨ ਭਰ ਲਈ ਹੈ। ਚੰਡੀਗੜ੍ਹ ਦੇ ਲਈ ਪਹਿਲੀ ਉਡਾਨ ਸੋਮਵਾਰ ਨੂੰ ਹਰਿਆਣਾ ਦੇ ਹਿਸਾਰ ਹਵਾਈ ਅੱਡੇ ਤੋਂ ਰਵਾਨਾ ਹੋਈ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਉਡਾਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਤੇ ਖੁਦ ਚੰਡੀਗੜ੍ਹ ਦੇ ਲਈ ਰਵਾਨਾ ਹੋਏ। ਇਸ ਦੇ ਲਈ ਹਰਿਆਣਾ ਦੇ ਸੀਐਮ ਨਾਇਬ ਸੈਣੀ ਨੇ ਪਹਿਲਾਂ ਹੀ ਟਿਕਟ ਬੁੱਕ ਕਰਵਾ ਲਈ ਸੀ। ਉਹਨਾਂ ਦੇ ਨਾਲ ਸ਼ਹਿਰੀ ਹਵਾਬਾਜ਼ੀ ਮੰਤਰੀ ਵਿਪੁਲ ਗੋਇਲ, ਕੈਬਨਿਟ ਮੰਤਰੀ ਰਣਬੀਰ ਗੰਗਵਾ, ਰਾਜ ਮੰਤਰੀ ਰਾਜੇਸ਼ ਨਾਗਰ, ਵਿਧਾਇਕ ਰਣਧੀਰ ਪਨਿਹਾਰ, ਵਿਧਾਇਕ ਵਿਨੋਦ ਪਿਆਨਾ, ਵਿਧਾਇਕ ਸਾਵਿਤਰੀ ਜਿੰਦਲ, ਸੂਬਾ ਪ੍ਰਧਾਨ ਮੋਹਨ ਲਾਲ ਬਰੌਲੀ ਅਤੇ ਹੋਰ ਨੇਤਾ ਵੀ ਇਸ ਫਲਾਈਟ ਦੇ ਵਿੱਚ ਸਫ਼ਰ ਕਰਦੇ ਸਨ। ਇਹ ਉਡਾਨ ਸੇਵਾ ਹਫ਼ਤੇ ਵਿੱਚ 2 ਦਿਨ ਸੋਮਵਾਰ ਅਤੇ ਸ਼ੁੱਕਰਵਾਰ ਨੂੰ ਚੱਲੇਗੀ। ਹਿਸਾਰ ਤੋਂ ਚੰਡੀਗੜ੍ਹ ਤੱਕ ਉਡਾਨ ਦਾ ਸਮਾਂ ਲਗਭਗ 1 ਘੰਟਾ ਹੋਵੇਗਾ, ਜਦੋਂ ਕਿ ਚੰਡੀਗੜ੍ਹ ਤੋਂ ਹਿਸਾਰ ਉਡਾਨ ਦਾ ਸਮਾਂ ਲਗਭਗ 1 ਘੰਟਾ 10 ਮਿੰਟ ਹੋਵੇਗਾ।
Alliance Air flexi fare model ਦੇ ਤਹਿਤ ਟਿਕਟਾਂ ਬੁੱਕ ਕਰ ਰਹੀ ਹੈ, ਜਿਸ ਦੇ ਕਿਰਾਏ Alliance Air flexi fare model ਦੇ ਤਹਿਤ ਟਿਕਟਾਂ ਬੁੱਕ ਕਰ ਰਹੀ ਹੈ, ਜਿਸ ਦੇ ਕਿਰਾਏ 1449 ਤੋਂ 1704 ਦੇ ਵਿਚਕਾਰ ਹਨ। ਇਸ ਦੇ ਨਾਲ ਲੋਕਾਂ ਨੂੰ ਦੋਵਾਂ ਸ਼ਹਿਰਾਂ ਵਿਚਕਾਰ ਤੇਜ਼ ਅਤੇ ਆਰਾਮਦਾਇਕ ਯਾਤਰਾ ਦਾ ਵਿਕਲਪ ਮਿਲੇਗਾ। ਤੇ ਇਸ ਤੋਂ ਬਾਅਦ ਨਾਇਬ ਸਿੰਘ ਸੈਣੀ ਦੇ ਵੱਲੋਂ ਵੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ। ਤੇ ਉਧਰ ਹੀ Punjab ਦੇ ਮੌਸਮ ਦੀ ਗੱਲ ਕਰੀਏ ਤਾਂ ਹੁਣ ਗਰਮੀ ਜਿਹੜੀ ਕਿ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ, ਜਿੱਥੇ ਬੀਤੇ ਦਿਨੀ ਕੁਝ ਦਿਨ ਤੇਜ਼ ਹਵਾਵਾਂ ਚੱਲੀਆਂ ਸੀ, ਪਰ ਉਸ ਦੇ ਬਾਵਜੂਦ ਦੱਸ ਦਿੰਦੇ ਹਾਂ ਕਿ ਮੌਸਮ ਦੇ ਵਿੱਚ ਤਬਦੀਲੀ ਆ ਚੁੱਕੀ ਹੈ ਤੇ ਪਾਰਾ ਜਿਹੜਾ ਕਿ ਹੁਣ ਵੱਧਦਾ ਹੀ ਜਾ ਰਿਹਾ ਹੈ। ਹੀਟ ਵੇਵ ਦਾ ਵੀ ਅਲਰਟ ਜਿਹੜਾ ਕਿ ਕੀਤਾ ਜਾ ਚੁੱਕਿਆ ਹੈ। ਭਾਰਤ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਲਈ 9 ਜੂਨ ਤੋਂ 13 ਜੂਨ ਤੱਕ ਮੌਸਮ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਵਿਭਾਗ ਦੇ ਵੱਲੋਂ ਤਾਜ਼ਾ ਜਾਣਕਾਰੀ ਦੇ ਅਨੁਸਾਰ Punjab ਵਿੱਚ ਆਉਣ ਵਾਲੇ ਦਿਨਾਂ ਦੌਰਾਨ ਭਾਰੀ ਗਰਮੀ, ਹੀਟਵੇਵ ਅਤੇ ਰਾਤਾਂ ਨੂੰ ਜ਼ਿਆਦਾ ਗਰਮੀ ਰਹਿਣ ਦੇ ਆਸਾਰ ਹਨ। 9 ਜੂਨ ਨੂੰ ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਮੁਕਤਸਰ ਤੇ ਹੋਰ ਦੱਖਣੀ ਹਿੱਸਿਆਂ ਲਈ ਸਾਵਧਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ। ਦੱਸ ਦਿੰਦੇ ਹਾਂ ਕਿ 10 ਅਤੇ 11 ਜੂਨ ਨੂੰ ਗਰਮੀ ਹੋਰ ਵਧੇਗੀ ਅਤੇ ਕਈ ਇਲਾਕਿਆਂ ਵਿੱਚ ਹੀਟ ਵੇਵ ਤੇ ਗਰਮ ਰਾਤਾਂ ਨਾਲ ਸੰਬੰਧਿਤ ਸਾਵਧਾਨੀ ਜਾਰੀ ਰਹੇਗੀ। 12 ਜੂਨ ਨੂੰ ਕੁਝ ਹੱਦ ਤੱਕ ਰਾਹਤ ਮਿਲ ਸਕਦੀ ਹੈ, ਪਰ ਦੱਖਣੀ Punjab ਦੇ ਜ਼ਿਲ੍ਹਿਆਂ ਜਿਵੇਂ ਕਿ ਬਠਿੰਡਾ, ਲੁਧਿਆਣਾ, ਮਾਨਸਾ ਆਦਿ ਵਿੱਚ ਅਜੇ ਵੀ ਗਰਮੀ ਦਾ ਅਸਰ ਰਹੇਗਾ। 13 ਜੂਨ ਨੂੰ ਬਹੁਤੇ ਜ਼ਿਲ੍ਹਿਆਂ ਵਿੱਚ ਨੋ ਵਾਰਨਿੰਗ ਦਰਸਾਈ ਗਈ ਹੈ, ਪਰ ਫਾਜ਼ਿਲਕਾ, ਮਾਨਸਾ ਤੇ ਬਠਿੰਡਾ ਵਰਗੇ ਇਲਾਕਿਆਂ ਲਈ ਗਰਮੀ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੁਝ ਹਿੱਸਿਆਂ ਵਿੱਚ ਬਿਜਲੀ ਚਮਕਣ, ਗਰਜਦਾਰ ਮੀਂਹ ਅਤੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਝੱਖੜ ਚੱਲਣ ਦੇ ਸੰਕੇਤ ਵੀ ਮਿਲ ਰਹੇ ਨੇ। ਮੌਸਮ ਵਿਭਾਗ ਨੇ ਲੋਕਾਂ ਨੂੰ ਸੁਝਾਅ ਦਿੱਤੇ ਹਨ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ, ਘਰੋਂ ਬਿਨਾਂ ਲੋੜ ਨਾ ਨਿਕਲੋ, ਹਲਕੇ ਕੱਪੜੇ ਪਾਓ ਅਤੇ ਖਾਸ ਕਰਕੇ ਬੱਚਿਆਂ, ਬਜ਼ੁਰਗਾਂ ਅਤੇ ਬਿਮਾਰ ਵਿਅਕਤੀਆਂ ਦੀ ਸੰਭਾਲ ਕਰੋ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾਨ ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਕਿ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾਂਦੀ ਹੈ ਤੇ ਜੇ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ ਜਾਂ ਨਸ਼ੇ ਦੀ ਖੇਪ ਜਿਸ ਦੇ ਕੋਲੋਂ ਬਰਾਮਦ ਕੀਤੀ ਜਾਂਦੀ ਹੈ ਤਾਂ ਤੁਰੰਤ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਫਿਲਹਾਲ ਤਸਵੀਰਾਂ ਇਸ ਵੇਲੇ ਬੁਲਡੋਜ਼ਰ ਐਕਸ਼ਨ ਦੀਆਂ ਸਾਹਮਣੇ ਆ ਰਹੀਆਂ ਨੇ। ਯੁੱਧ ਨਸ਼ਾ ਵਿਰੁੱਧ ਅਧੀਨ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਸੰਗਰੂਰ ਤੋਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ ਤੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਜਾਂਦਾ ਹੈ, ਕਿਉਂਕਿ ਮਾਨ ਸਰਕਾਰ ਦਾ ਇੱਕੋ ਹੀ ਏਜੰਡਾ ਹੈ ਕਿ ਨਸ਼ੇ ਨੂੰ ਮੁਕੰਮਲ ਤੌਰ ਤੇ Punjab ਦੇ ਵਿੱਚੋਂ ਖਤਮ ਕਰਨਾ, ਤਾਂ ਜੋ ਆਉਣ ਵਾਲਾ ਭਵਿੱਖ, ਨੌਜਵਾਨ ਪੀੜ੍ਹੀ, ਉਹਨਾਂ ਦਾ ਭਵਿੱਖ ਖਰਾਬ ਨਾ ਹੋ ਸਕੇ, ਉਹ ਨਸ਼ੇ ਵੱਲ ਨਾ ਲੱਗਣ ਤੇ ਆਪਣਾ ਵਧੀਆ ਭਵਿੱਖ ਬਣਾ ਸਕਣ, ਤਾਂ ਉਹਨਾਂ ਦੇ ਲਈ ਮਾਨ ਸਰਕਾਰ ਇਹ ਵੱਡੇ ਉਪਰਾਲੇ ਕਰ ਰਹੀ ਹੈ। ਦੱਸ ਦਿੰਦੇ ਹਾਂ ਕਿ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਜਾਗਰੂਕ ਕੈਂਪ ਵੀ ਲਗਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਵੱਖ-ਵੱਖ ਕੈਬਨਿਟ ਮੰਤਰੀਆਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਆਖਰਕਾਰ ਕਿੰਨੇ ਲੋਕ ਜਿਹੜੇ ਕਿ ਫੜੇ ਗਏ ਨੇ ਜੋ ਕਿ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਸੀ ਤੇ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਕਿ ਤੁਰੰਤ ਕੀਤੀ ਜਾ ਰਹੀ ਹੈ। ਤੇ ਉਧਰ ਹੀ ਗੁਰਦਾਸ ਮਾਨ, ਜੋ ਕਿ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਹਿੱਟ ਗਾਇਕ ਨੇ, ਉਹਨਾਂ ਦੇ ਘਰ ਸੋਗ ਦੀ ਲਹਿਰ ਬਣੀ ਹੋਈ ਹੈ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਭਰਾ ਦਾ ਦੇਹਾਂਤ ਹੋ ਚੁੱਕਿਆ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬੀ ਮਸ਼ਹੂਰ ਗਾਇਕ ਗੁਰਦਾਸ ਮਾਨ ਨੂੰ ਵੱਡਾ ਸਦਮਾ ਲੱਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਗੁਰਦਾਸ ਮਾਨ ਦੇ ਭਰਾ ਗੁਰਪੰਤ ਮਾਨ ਦਾ ਦੇਹਾਂਤ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਉਹਨਾਂ ਦਾ ਦੇਹਾਂਤ ਚੰਡੀਗੜ੍ਹ ਦੇ ਵਿੱਚ ਹੋਇਆ। ਦੱਸਿਆ ਜਾ ਰਿਹਾ ਹੈ ਉਹਨਾਂ ਨੇ 73 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਤਾਂ ਬਿਲਕੁਲ ਮਿਲੀ ਜਾਣਕਾਰੀ ਦੇ ਮੁਤਾਬਕ ਪਿਛਲੇ 2 ਮਹੀਨਿਆਂ ਤੋਂ ਉਹ ਬਿਮਾਰ ਚੱਲ ਰਹੇ ਸੀ। ਪਰਿਵਾਰ ਦੇ ਅਨੁਸਾਰ ਕੁਝ ਸਮਾਂ ਪਹਿਲਾਂ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਹੋਇਆ ਸੀ ਅਤੇ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਵੀ ਦੇ ਦਿੱਤੀ ਗਈ ਸੀ। ਹਾਲਾਂਕਿ ਸੋਮਵਾਰ ਨੂੰ ਉਹਨਾਂ ਦੀ ਸਿਹਤ ਅਚਾਨਕ ਵਿਗੜਨ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਗੁਰਪੰਤ ਮਾਨ ਮੂਲ ਰੂਪ ਵਿੱਚ ਗਿੱਦੜਬਾਹਾ ਦਾ ਰਹਿਣ ਵਾਲਾ ਹੈ ਅਤੇ ਉੱਥੇ ਆੜ੍ਹਤੀਏ ਵਜੋਂ ਕੰਮ ਕਰਦੇ ਸਨ। ਉਹ ਆਪਣੇ ਪਿੱਛੇ ਪਤਨੀ, ਇੱਕ ਪੁੱਤਰ ਤੇ ਇੱਕ ਧੀ ਛੱਡ ਗਏ, ਜੋ ਇਸ ਸਮੇਂ ਵਿਦੇਸ਼ ਦੇ ਵਿੱਚ ਰਹਿੰਦੇ ਹਨ। ਗੁਰਦਾਸ ਮਾਨ ਤੇ ਗੁਰਪੰਤ ਮਾਨ ਸਿਰਫ ਦੋ ਭਰਾ ਸਨ, ਉਹਨਾਂ ਦੀ ਇੱਕ ਭੈਣ ਵੀ ਹੈ। ਗੁਰਪੰਤ ਮਾਨ ਦਾ ਅੰਤਿਮ ਸੰਸਕਾਰ ਮੰਗਲਵਾਰ ਯਾਨੀ ਕਿ ਅੱਜ ਚੰਡੀਗੜ੍ਹ ਦੇ ਵਿੱਚ ਕੀਤਾ ਜਾਵੇਗਾ। ਤੇ ਉਧਰ ਹੀ Punjab ਪੁਲਿਸ ਪ੍ਰਸ਼ਾਸਨ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ। Punjab ਦੇ ਵਿੱਚ ਮਾਨ ਸਰਕਾਰ ਵੱਲੋਂ ਇੱਕ ਵਾਰ ਫਿਰ ਵੱਡਾ ਪ੍ਰਸ਼ਾਸਕੀ ਫੇਰਬਦਲ ਕੀਤਾ ਗਿਆ। Punjab ਸਰਕਾਰ ਨੇ ਤੁਰੰਤ ਪ੍ਰਭਾਵ ਦੇ ਨਾਲ ਦੋ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਕਰ ਦਿੱਤੇ ਨੇ। ਜਾਰੀ ਸੂਚੀ ਦੇ ਅਨੁਸਾਰ ਆਈਪੀਐਸ ਦੀਪਕ ਪਾਰਕ ਨੂੰ ਤਰਨਤਾਰਨ ਦਾ ਨਵਾਂ ਐਸਐਸਪੀ ਨਿਯੁਕਤ ਕੀਤਾ ਗਿਆ ਅਤੇ ਅਭਿਮਨਿਊ ਰਾਣਾ ਨੂੰ ਐਸਏਐਸ ਨਗਰ ਦੇ ਵਿੱਚ ਏਆਈਜੀ ਇੰਟੈਲੀਜੈਂਸ ਵਜੋਂ ਤਾਇਨਾਤ ਕੀਤਾ ਗਿਆ, ਜਿਸ ਦੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ। ਤੇ ਉਧਰ ਅਨਿਲ ਜੋਸ਼ੀ ਮੁੜ ਤੋਂ akali dal ਦੇ ਵਿੱਚ ਸ਼ਾਮਲ ਹੋ ਗਏ ਨੇ। ਲੁਧਿਆਣਾ ਜ਼ਿਮਨੀ ਚੋਣ ਤੋਂ ਪਹਿਲਾਂ ਵੱਡੇ ਆਗੂਆਂ ਦੀ ਘਰ ਵਾਪਸੀਆਂ ਦਾ ਦੌਰ ਜਾਰੀ ਹੈ। ਸੋਹਣ ਸਿੰਘ ਠੰਡਲ ਤੋਂ ਬਾਅਦ ਅਨਿਲ ਜੋਸ਼ੀ ਵੀ ਮੁੜ ਸ਼੍ਰੋਮਣੀ akali dal ਦੇ ਵਿੱਚ ਸ਼ਾਮਲ ਹੋ ਗਏ ਨੇ। ਸ਼੍ਰੋਮਣੀ akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਕਿ ਆਪਣੇ ਛੋਟੇ ਭਰਾ ਅਨਿਲ ਜੋਸ਼ੀ ਦੇ ਸ਼੍ਰੋਮਣੀ akali dal ਦੇ ਵਿੱਚ ਮੁੜ ਸ਼ਾਮਲ ਹੋਣ ਤੇ ਬਹੁਤ ਖੁਸ਼ੀ ਹੋਈ। ਮੈਂ ਉਹਨਾਂ ਦੀ ਵਾਪਸੀ ਦਾ ਸਵਾਗਤ ਕਰਦਾ ਹਾਂ। ਉਹ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੀ ਪ੍ਰਚਾਰ ਮੁਹਿੰਮ ਵਿੱਚ ਵੀ ਸ਼ਾਮਲ ਹੋ ਗਏ ਹਨ। ਅਸੀਂ ਸਾਰੇ ਇਕੱਠੇ ਹੋ ਕੇ ਮੁੜ Punjab ਨੂੰ ਅੱਗੇ ਲੈ ਕੇ ਜਾਵਾਂਗੇ। ਵਿਸ਼ਵ ਵਾਰਤਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ।
ਕਪਿਲ ਸ਼ਰਮਾ ਦੇ ਸ਼ੋਅ ਦਾ ਨਾਮ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਜਿਸ ਨੂੰ ਵੇਖਣ ਦੇ ਲਈ ਲੋਕ ਕਾਫੀ ਜ਼ਿਆਦਾ ਉਤਸ਼ਾਹਿਤ ਰਹਿੰਦੇ ਨੇ। ਦੱਸ ਦਿੰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਜੋ ਕਦੇ ਇਸ ਸ਼ੋਅ ਦਾ ਹਿੱਸਾ ਰਿਹਾ ਕਰਦੇ ਸੀ, ਤਾਂ ਉਹਨਾਂ ਦੇ ਵੱਲੋਂ ਮੁੜ ਤੋਂ ਇਸ ਦੇ ਵਿੱਚ ਵਾਪਸੀ ਕੀਤੀ ਜਾ ਰਹੀ ਹੈ। The Great Indian Kapil Show ਦੇ ਨਿਰਮਾਤਾਵਾਂ ਨੇ The Great Indian Kapil Show ਦੇ ਸੀਜ਼ਨ 3 ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਵਾਪਸੀ ਦਾ ਐਲਾਨ ਕੀਤਾ ਹੈ। ਸਾਬਕਾ ਕ੍ਰਿਕਟਰ ਦਾ ਕਹਿਣਾ ਹੈ ਕਿ ਅਜਿਹਾ ਲੱਗਦਾ ਹੈ ਕਿ ਉਹ ਦੁਬਾਰਾ ਘਰ ਆ ਰਿਹਾ ਹੈ। ਪ੍ਰਸ਼ੰਸਕ ਉਸ ਦੀ ਵਾਪਸੀ ਦੀ ਖਬਰ ਸੁਣ ਕੇ ਬਹੁਤ ਖੁਸ਼ ਹੋਏ। ਹੁਣ ਸਵਾਲ ਇਹ ਹੈ ਕਿ ਅਰਚਨਾ ਪੂਰਨ ਸਿੰਘ ਦਾ ਕੀ ਹੋਵੇਗਾ? ਸ਼ੋਅ ਦੇ ਵਿੱਚ ਵਾਪਸੀ ਬਾਰੇ ਗੱਲ ਕਰਦੇ ਹੋਏ ਨਵਜੋਤ ਨੇ ਸਾਂਝਾ ਕੀਤਾ, The Great Indian Kapil Show ਦੇ ਵਿੱਚ ਆਉਣਾ ਅਜਿਹਾ ਮਹਿਸੂਸ ਹੁੰਦਾ ਹੈ ਜਿਵੇਂ ਮੈਂ ਦੁਬਾਰਾ ਘਰ ਆ ਰਿਹਾ ਹੋਵਾਂਗਾ। ਇਹ ਮੇਰੇ ਲਈ ਇੱਕ ਦੌੜ ਹੈ। ਅਸੀਂ ਲੋਕਾਂ ਦੀ ਆਵਾਜ਼ ਸੁਣੀ, ਬਹੁਤ ਸਾਰੇ ਪ੍ਰਸ਼ੰਸਕਾਂ ਅਤੇ ਸ਼ੁਭਚਿੰਤਕਾਂ ਨੂੰ ਜਿਨ੍ਹਾਂ ਨੂੰ ਸਾਡੀ ਗੱਲਬਾਤ ਪਸੰਦ ਆਈ ਅਤੇ ਹੋਰ ਦੇਖਣਾ ਚਾਹੁੰਦੇ ਸਨ। ਮੈਨੂੰ ਖੁਸ਼ੀ ਹੈ ਕਿ ਨੈਟਫਲਿਕਸ ਸੁੰਦਰ ਲੋਕਾਂ ਦੇ ਇਸ ਗੁਲਦਸਤੇ ਨੂੰ ਇਕੱਠੇ ਲਿਆਉਣ ਦੇ ਵਿੱਚ ਕਾਮਯਾਬ ਰਿਹਾ ਹੈ। ਅਸੀਂ ਇਸ ਸੀਜ਼ਨ ਦੇ ਵਿੱਚ ਦੁਨੀਆ ਭਰ ਦੇ ਦਰਸ਼ਕਾਂ ਲਈ ਖੇਡਾਂਗੇ। ਉਸਨੇ ਅੱਗੇ ਕਿਹਾ, ਇੱਕ ਮੁਸਕਰਾਹਟ ਲਈ ਤੁਹਾਨੂੰ ਇੱਕ ਪੈਸਾ ਨਹੀਂ ਲੱਗਦਾ, ਪਰ ਇਹ ਲੱਖਾਂ ਡਾਲਰਾਂ ਦੀ ਕੀਮਤ ਹੈ ਅਤੇ The Great Indian Kapil Show ਮਨੁੱਖਤਾ ਲਈ ਖੁਸ਼ਹਾਲੀ ਲਿਆਉਣ ਦੇ ਲਈ ਪ੍ਰਮਾਤਮਾ ਦੀ ਸਦਭਾਵਨਾ ਦਾ ਇੱਕ ਸਾਧਨ ਹੈ। ਇਸ ਦਾ ਦੁਬਾਰਾ ਹਿੱਸਾ ਬਣਨ ਦੇ ਲਈ ਮੈਂ ਸਨਮਾਨਿਤ ਮਹਿਸੂਸ ਕਰ ਰਿਹਾ ਹਾਂ। ਨਵਜੋਤ ਦੀ ਵਾਪਸੀ ਬਾਰੇ ਗੱਲ ਕਰਦੇ ਹੋਏ ਕਪਿਲ ਨੇ ਕਿਹਾ, ਅਸੀਂ ਵਾਅਦਾ ਕੀਤਾ ਸੀ ਕਿ ਫਿਰ ਮਜ਼ੇਦਾਰ ਐਤਵਾਰ ਨੂੰ ਸਾਡਾ ਪਰਿਵਾਰ ਚੁਟਕਲੇ, ਸ਼ਾਇਰੀ ਤੇ ਮਸਤੀ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਾਂਗੇ। ਇਸ ਲਈ ਜੁੜੇ ਰਹੋ ਕਿਉਂਕਿ ਇਸ ਸੀਜ਼ਨ ਵਿੱਚ ਚੁਟਕਲੇ ਅਤੇ ਹਾਸਾ ਦੋਵੇਂ 3 ਗੁਣਾ ਹੋ ਗਏ ਨੇ। ਅਸੀਂ ਵਾਅਦਾ ਕੀਤਾ ਸੀ ਕਿ ਸਾਡਾ ਪਰਿਵਾਰ ਹਰ ਸ਼ਨੀਵਾਰ ਮਜ਼ੇਦਾਰ ਐਤਵਾਰ ਨੂੰ ਵਧਾਏਗਾ ਅਤੇ ਮੈਂ ਸਿੱਧੂ ਭਾਜੀ ਨੂੰ ਅਰਚਨਾ ਜੀ ਨਾਲ ਪਰਿਵਾਰ ਦਾ ਹਿੱਸਾ ਬਣਾ ਕੇ ਸਾਰੇ ਚੁਟਕਲੇ, ਸ਼ਾਇਰੀ ਅਤੇ ਮਸਤੀ ਦਾ ਆਨੰਦ ਲੈਣ ਦੇ ਲਈ ਬਹੁਤ ਉਤਸ਼ਾਹਿਤ ਹਾਂ। ਸ਼ੋਅ ਦੇ ਵਿੱਚ ਸੁਨੀਲ ਗਰੋਵਰ, ਕ੍ਰਿਸ਼ਨਾ ਅਭਿਸ਼ੇਕ ਅਤੇ ਕਿਕੂ ਸ਼ਾਰਦਾ ਵੀ ਸ਼ਾਮਿਲ ਹੋਣਗੇ। The Great Indian Kapil Show season 3 21 June ਨੂੰ ਨੈਟਫਲਿਕਸ ਤੇ ਪ੍ਰੀਮੀਅਰ ਹੋਣ ਦੇ ਲਈ ਬਿਲਕੁਲ ਤਿਆਰ ਹੈ। ਤਾਂ ਇਸ ਸ਼ੋਅ ਦਾ ਪ੍ਰੋਮੋ ਜਿਹੜਾ ਸਾਂਝਾ ਕੀਤਾ ਗਿਆ, ਇਸ ਪ੍ਰੋਮੋ ਵਿੱਚ ਇੱਕ ਵਿਅਕਤੀ ਸ਼ੋਅ ਤੇ ਆਇਆ, ਜਿਸ ਨੂੰ ਦੇਖ ਕੇ ਇੱਕ ਪਾਸੇ ਜਿੱਥੇ ਪ੍ਰਸ਼ੰਸਕ ਬੇਹੱਦ ਖੁਸ਼ ਸਨ, ਉੱਥੇ ਹੀ ਅਰਚਨਾ ਪੂਰਨ ਸਿੰਘ ਹੈਰਾਨ ਹੋ ਗਈ। ਦਰਅਸਲ ਨਵਜੋਤ ਸਿੰਘ ਸਿੱਧੂ ਜੋ ਸਾਲਾਂ ਤੋਂ ਕਪਿਲ ਸ਼ਰਮਾ ਦੇ ਸ਼ੋਅ ਤੇ ਆਪਣੇ ਹਾਸੇ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਦੇ ਆ ਰਹੇ ਸੀ, ਉਹ ਵਾਪਸ ਆਏ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਦੱਸਿਆ ਹੈ, ਇਸ ਪ੍ਰੋਮੋ ਵਿੱਚ ਕਪਿਲ ਸ਼ਰਮਾ ਦੀਆਂ ਅੱਖਾਂ ਤੇ ਪੱਟੀ ਬੰਨ੍ਹਦਾ ਹੈ ਅਤੇ ਉਸ ਨੂੰ ਸੈੱਟ ਤੇ ਲੈ ਕੇ ਜਾਂਦਾ ਹੈ। ਇਸ ਤੇ ਅਰਚਨਾ ਪੁੱਛਦੀ ਹੈ ਕਿ ਤੁਸੀਂ ਮੈਨੂੰ ਕਿੱਥੇ ਲਿਜਾ ਰਹੇ ਹੋ ਕਪਿਲ? ਅਰਚਨਾ ਸੋਚਦੀ ਹੈ ਕਿ ਉਸ ਨੂੰ ਤੋਹਫੇ ਵਜੋਂ ਘਰ ਜਾਂ ਕਾਰ ਮਿਲਣ ਵਾਲੀ ਹੈ, ਪਰ ਜਦੋਂ ਕਪਿਲ ਉਸ ਦੀਆਂ ਅੱਖਾਂ ਤੋਂ ਪੱਟੀ ਹਟਾਉਂਦਾ ਹੈ ਤਾਂ ਅਰਚਨਾ ਦੇ ਸਾਹਮਣੇ ਨਵਜੋਤ ਸਿੱਧੂ ਆਉਂਦੇ ਦੇਖ ਕੇ ਅਰਚਨਾ ਕਪਿਲ ਤੋਂ ਪੁੱਛਦੀ ਹੈ ਕਿ ਇਹ ਸੱਚ ਹੈ ਜਾਂ ਕੋਈ ਮੈਚ ਚੱਲ ਰਿਹਾ ਹੈ? ਕਪਿਲ ਕਹਿੰਦਾ ਹੈ ਸੱਚ ਹੈ। ਦੱਸ ਦਈਏ, Great Indian Kapil Show season 3 ਵਿੱਚ ਇਸ ਵਾਰ ਨਵਜੋਤ ਸਿੰਘ ਸਿੱਧੂ ਜੋ ਕਿ ਨਜ਼ਰ ਆਉਣਗੇ, ਆਪਣੇ ਮਸਤੀ ਭਰੇ ਅੰਦਾਜ਼ ਦੇ ਵਿੱਚ ਲੋਕਾਂ ਦਾ ਮਨ ਜਿਹੜਾ ਕਿ ਆਨੰਦ ਆਨੰਦ ਕਰਨਗੇ। ਤੇ ਦੱਸ ਦਿੰਦੇ ਹਾਂ ਕਿ 21 ਜੂਨ ਤੋਂ ਨੈਟਫਲਿਕਸ ਤੇ ਇਹ ਪ੍ਰੀਮੀਅਰ ਹੋਣ ਜਾ ਰਿਹਾ ਹੈ ਤੇ ਦਰਸ਼ਕਾਂ ਦੇ ਵੱਲੋਂ ਬੇਸਬਰੀ ਦੇ ਨਾਲ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।